ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Savera news. ਇਸ ਵੇਲੇ ਦੀ ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਟਾਂਡੇ ਉੜਮੁੜ ਵਿਖੇ ਵਿਆਹ ਵਾਲੇ ਘਰ ਚਲੇ ਇੱਟਾਂ ਰੋੜੇ, ਦੇਖੋ ਲਾਈਵ ਤਸਵੀਰਾਂ।
ਵੀਡੀਓ ਬਣਾਓ। ਹਾਂਜੀ ਮਾਗਰ ਪਿੰਡ ਵਾਲੇ ਲੋਕੀ ਵੇਖ, ਲੋਕੀ ਵੇਖੋ, ਵੀਡੀਓ ਬਣਾਓ। ਵਾਹਿਗੁਰੂ, ਹਾਏ, ਹੁਣ ਕਿੱਥੇ ਮੇਰਾ, ਮੈਨੂੰ ਨਹੀਂ ਪਤਾ।
ਫਾਈਬਰ ਜਿੱਥੋਂ ਦੀ ਪਾਟੀ ਹੈ ਨਾ, ਫਾਈਬਰ ਫਾਈਬਰ ਦੇ ਵਿੱਚ ਪਿਸਟਲ ਪਾ ਪਾ ਕੇ ਗੋਲੀਆਂ ਮਾਰੀਆਂ।
ਅੱਛਾ, ਫਿਰ ਕੀ ਗੱਲ ਕੀ ਹੋਈ?
ਕੱਲ ਆ ਗਏ ਮੇਰੇ, ਕੱਲ ਕੱਲ ਸ਼ਾਮੀ ਸਾਨੂੰ ਪਤਾ ਵੀ ਨਹੀਂ, ਤੇ ਜਦੋਂ ਆ ਗਏ ਤੇ ਵਾਹਵਾ ਵੀਹ ਪੱਚੀ ਮੁੰਡੇ ਹਨ ਜਿਹੜੇ ਆ ਗਏ ਨੇ, ਆਹ ਗੋਲੀਆਂ ਮਾਰ ਮਾਰ ਕੇ ਸਾਰਾ ਕੁਝ ਤੋੜ ਗਏ, ਵਹੁਟੀ ਦੀਆਂ ਟੂਬਾਂ ਲਾ ਕੇ ਲੈ ਗਏ, ਸਾਡੀਆਂ ਵਾਲੀਆਂ ਵੂਲੀਆਂ ਸਾਰਾ ਕੁਝ ਹੀ ਲਾ ਕੇ ਲੈ ਗਏ, ਨਾਲੇ ਮਾਰ ਕੇ ਚਲ ਗਏ।
ਕੀ ਵਜ੍ਹਾ ਕੀ ਸੀ?
ਅਗਵਾਈ ਦਿੱਤੀ ਆ, ਗੁਆਂਢ ਮੁੰਡਾ ਮਾਰ ਛੜਿਆ ਸੀ ਇਹਨਾਂ ਨੇ ਸਾਡੀ ਗੱਡੀ ਚੋਂ ਕੱਢ ਕੇ। ਸਾਡੇ ਨਾਲ ਗਿਆ ਸੀ, ਸਾਡੀ ਗੱਡੀ ਚੋਂ ਕੱਢ ਕੇ ਨਾ ਮੁੰਡਾ ਮਾਰ ਦਿੱਤਾ ਸੀ। ਉਹ ਗਵਾਹੀ ਦੇਣ ਦੇ ਵਿੱਚ ਹੀ ਬਸ ਇਹਨਾਂ ਦੇ ਫਸ ਗਿਆ ਸੀ। ਹੁਣ ਤਰੀਕ ਇਹਨਾਂ ਦੇ ਪਰਸੋਂ ਚੌਥ ਆਂਦਾ ਸੀ ਮੈਂ ਪਹਿਲੋਂ ਤਰੀਕ ਤੋਂ ਕਿਤਨਾ ਨੁਕਸਾਨ ਕਰਨਾ ਹੀ ਕਰਨਾ ਇਹਨਾਂ ਦਾ।
ਨਹੀਂ ਮੁੜੇ, ਉਹਨਾਂ ਨੇ ਕੰਧਾਂ ਟੱਪ ਕੇ ਆ ਗਏ, ਗੇਟ ਤੇ ਹਰੇਕ ਕੋਲ ਵੀ ਗੋਲੀਆਂ ਨੇ। ਫਿਰ ਉਹਦੇ ਕੋਲ ਵੀ ਸਨ, ਮੁਖੇ ਦੇ ਮੁੰਡੇ ਕੋਲ ਵੀ ਸਨ, ਮਨਦੀਪ ਕੋਲ ਵੀ ਸਨ। ਮਨਦੀਪ ਕੇ ਹੱਥ ਜੋੜ, ਮੈਂ ਕਿਹਾ ਏਦਾਂ ਨਹੀਂ ਕਿਸੇ ਨਾਲ ਕਰੀਦਾ, ਮਨਦੀਪ ਨਾ ਕਰੀ, ਪਰ ਉਹ ਨਹੀਂ ਮੁੜਿਆ। ਉਹ ਫਿਰ ਅੱਗੇ ਕੰਧ ਟੱਪ ਕੇ ਆਣ ਕੇ ਗੇਟ ਦੋ ਜਣੇ ਲਾ ਕੇ ਫੇਰ ਅੰਦਰ ਵੜੇ। ਫੇਰ ਤੇ ਰਸੋਈ ਚੋਂ ਗੈਸ ਵੀ ਕੱਟ ਗਏ ਨੇ, ਫਰਿੱਜ ਵੀ ਤੋੜ ਗਏ ਨੇ।
ਗੱਡੀ ਤੋੜ ਗਏ।
ਗੱਡੀ ਨਵੀਂ ਲਈ,
ਉਹ ਗੱਡੀ ਦਾ ਪਤਾ ਨਹੀਂ, ਮੋਟਰਸਾਈਕਲ ਨੂੰ ਟੁੱਟਾ
ਟੂਬਾਂ ਲਾ ਕੇ ਲੈ ਗਏ ਵਹੁਟੀ ਦੀਆਂ ਸਾਰੀਆਂ। ਹਾਂ, ਪਿੰਡ ਦੇ ਪਿੰਡ ਦੇ ਸੋਚਦੇ ਨਾ ਹੁਣ ਵੀ ਕੀ ਪੱਟਿਆ ਉਹਨਾਂ ਦੇ ਨਾਲ।
ਪੈਰੀ ਪੈਣ ਲੱਗ ਗਏ ਆ ਉਹਨਾਂ ਦੇ ਜੀ ਇਹਨਾਂ ਨੂੰ।
ਹਾਂਜੀ, ਮੈਂ ਜਦੋਂ ਉਹ ਅੰਦਰ ਆਏ ਨੇ, ਮੈਂ ਬਾਹਰ ਨਿਕਲ ਗਈ। ਮੈਂ ਬਾਹਰ ਤਰਲੇ ਕਰਦੀ ਰਹੀ ਹਾਂ, ਮਨਦੀਪ ਛੱਡ ਦੇ, ਅਸੀਂ ਪਿੰਡ ਛੱਡ ਦਾਂਗੇ, ਸਾਨੂੰ ਛੱਡ ਦੇ, ਇੱਕ ਵਾਰੀ ਛੱਡ ਦੇ। ਕਹਿੰਦਾ ਨਹੀਂ, ਛੱਡਣਾ ਨਹੀਂ, ਅੱਜ ਮਾਰ ਕੇ ਹੀ ਜਾਣਾ ਆ, ਅੱਜ ਨਹੀਂ ਛੱਡਣਾ ਹੈਗਾ।
ਕਿਹੜੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਦੇ ਕੋਲ ਐਡੇ ਐਡੇ ਮਤਲਬ ਵੱਡੇ ਟਕੂਏ ਸੀਗੇ। ਛੇ ਸੱਤ ਜਣੇ ਗੇਟ ਪਾੜਦੇ ਪਏ ਸੀ, ਸੱਤ ਅੱਠ ਜਣੇ ਉੱਪਰੋਂ ਦੀ ਇੱਟਾਂ ਸੁੱਟਦੇ ਪਏ ਸੀ, ਫਿਰ ਡੈਕੋਰੇਸ਼ਨ ਵਾਲੇ ਸਮਾਨ ਲਾਉਂਦੇ ਪਏ ਸੀ। ਡੈਕੋਰੇਸ਼ਨ ਦਾ ਸਮਾਨ ਵੀ ਉਹਨਾਂ ਨੇ ਗੇਟ ਤੋਂ ਅੰਦਰ ਸੁੱਟਿਆ ਹੈ। ਬਾਕੀ ਪਿੱਛੇ ਕਾਫੀ ਲੰਬੀ ਲਾਈਨ ਸੀ ਮੁੰਡਿਆਂ ਦੀ, ਸਾਰਿਆਂ ਕੋਲ ਐਡੇ ਨੇ ਚੌੜੇ ਟਕੂਏ ਸੀਗੇ ਜਿੱਦਾਂ, ਤੇ ਇਹਦੇ ਕੋਲ ਇਹਦੇ ਕੋਲ ਰਾਈਫਲ ਸੀ, ਦੋ ਤਿੰਨ ਹੋਰ ਜਣੇ ਸੀ, ਉਹਨਾਂ ਕੋਲ ਵੀ ਪਿਸਟਲ ਸੀ। ਫਿਰ ਉਹਨਾਂ ਨੇ ਫਾਈਬਰ ਜਿੱਥੋਂ ਦੀ ਪਾ- ਪਾੜੀ ਹੈ ਨਾ, ਉਹਦੇ ਵਿੱਚੋਂ ਦੀ ਪਿਸਟਲ ਪਾ ਪਾ ਕੇ ਉਹਨਾਂ ਨੇ ਕੀਤੇ ਆ। ਮੈਂ ਸਾਰਾ ਕੁਝ ਦੇਖਿਆ ਆ ਬਾਹਰੋਂ।
ਕੀ ਗੋਲੀ ਚਲਾਈ ਹੈ?
ਗੋਲੀਆਂ ਚਲਾਈਆਂ ਉਹਨਾਂ ਨੇ, ਫਾਇਰ ਕੀਤੇ ਆ।
ਟੀਕੇ ਨਾਲ ਤੇ ਮੈਂ ਕਿਹਾ ਨਾ ਗੋਲੀਆਂ ਚਲਾਈ।
ਇਹ ਸੀਗਾ ਸ਼ੁਕਰ ਹੈ, ਬਹੁਤ ਮਿਹਰਬਾਨੀ ਪੁਲਿਸ ਦੀ ਕਿ ਪੁਲਿਸ ਨੂੰ ਟਾਈਮ ਨਾਲ ਐਟ ਏ ਟਾਈਮ ਮੈਂ ਫੋਨ ਕਰਤਾ ਆ ਤੇ ਪੁਲਿਸ ਜਿਹੜੀ ਹੈ ਵੀਹ ਮਿੰਟ ਦੇ ਵਿੱਚ ਇੱਥੇ ਪਹੁੰਚ ਗਈ ਹੈ। ਤੇ ਇਹਨਾਂ ਨੂੰ ਪਹਿਲਾਂ ਹੀ ਫੋਨ ਆ ਗਿਆ ਕਿ ਪੁਲਿਸ ਆਉਣ ਵਾਲੀ ਹੈ। ਕਿਸ ਇਹਨਾਂ ਨੇ ਪਤਾ ਨਹੀਂ ਮੁੰਡੇ ਖਿਲਾਰੇ ਸੀ ਰਸਤੇ 'ਚ ਜਾਂ ਕੀ ਸੀ ਕਿ ਪੁਲਿਸ ਆਉਣ ਵਾਲੀ ਹੈ। ਇਹ
ਕਿੰਨੇ ਕੁ ਬੰਦੇ ਜ਼ਖਮੀ ਹੋਏ ਤੁਹਾਡੇ?
ਸਾਡੇ ਤਕਰੀਬਨ ਸ- ਮਤਲਬ ਬਹੁਤ ਇੱਟਾਂ ਇਹਨਾਂ ਨੇ ਮਾਰੀਆਂ ਆ। ਸਾਡੇ ਬੰਦੇ ਕ- ਕਿੰਨਿਆਂ ਨੂੰ ਲੱਗੀਆਂ ਆ, ਜਿੰਨਾ ਕੱਚ ਸੀਗਾ, ਜਿੰਨੀਆਂ ਲੇਡੀਜ਼।
ਦਾਖਲ ਕਿੰਨੇ ਜਣੇ ਕਰਾਏ ਆ?
ਹਾਂਜੀ?
ਕਿੰਨੇ ਜਣੇ ਦਾਖਲ ਕਰਾਏ ਆ?
ਦੋ ਜਣੇ ਦਾਖਲ ਕਰਾਏ ਆ। ਹੱਡੀ ਹੱਡੀ ਟੁੱਟ ਗਈ, ਨੱਕ ਦੀ ਬਲੀਡਿੰਗ ਨਹੀਂ ਬੰਦ ਹੁੰਦੀ ਪਈ ਇੱਕ ਛੋਟੇ ਦੀ।
ਕੀ ਸਰਪੰਚ ਹੋ ਤੁਸੀਂ ਪਿੰਡ ਦੇ?
ਹਾਂਜੀ।
ਜੀ, ਕੀ ਕੀ ਮਾਮਲਾ ਕੀ ਹੋਇਆ ਹੈ?
ਮਾਮਲਾ ਪਹਿਲਾਂ ਦਾ ਹੀ ਹੈ ਭਾਜੀ ਕੋਈ।
ਕੀ ਕਿਸ ਤਰ੍ਹਾਂ ਕੋਈ ਰੰਜਿਸ਼ ਬਾਜੀ?
ਕੇਸ ਚੱਲਦਾ ਪਿਆ ਸੀ ਇਹਨਾਂ ਦਾ। ਇਹਨਾਂ ਦੀ ਤਰੀਕ ਆ ਪਰ ਪਰਸੋਂ ਪੰਦਰਾਂ ਤਰੀਕ ਅਗਵਾਈ ਸੀ ਇਹਨਾਂ ਦੀ, ਇਸ ਕਰਕੇ ਆਣ ਕੇ ਘਰ ਪਏ ਆ। ਪੰਦਰਾਂ ਤਰੀਕ ਸੀ, ਹਾਂਜੀ। ਦਰਾੜ ਦਰੂੜ ਲੈ ਕੇ ਸਾਰਾ ਕੁਝ ਪਏ ਆ ਤੇ ਰਿਵਾਲਵਰ ਵੀ ਮਾਰਿਆ ਇਹਨਾਂ ਨੇ, ਹਾਂਜੀ।
ਗੋਲੀ ਚਲਾਈ ਹੈ ਨਾ?
ਗੋਲੀਆਂ ਚਲਾਈਆਂ, ਹਾਂਜੀ, ਹਰਨੇਕ ਸਿੰਘ ਨੇ ਚਲਾਈਆਂ, ਮਨਦੀਪ ਨੇ ਵੀ ਚਲਾਈਆਂ ਤੇ ਮੀਕੂ ਨੇ ਵੀ ਚਲਾਈਆਂ, ਹਰਨੇਕ, ਹਾਂਜੀ। ਤੇ ਵੋਟੀ ਤੇ ਵੀ ਲੈ ਗਏ ਆ, ਵੋਟੀ ਤੇ ਵੀ ਵੱਜੀਆਂ। ਟੂੰ ਛੱਲਾ ਸਾਰਾ ਕੁਝ ਲੈ ਗਏ, ਪੈਸੇ ਵੀ ਲੈ ਗਏ ਆ।
ਝਗੜੇ ਦੇ ਵਿੱਚ ਕੀ ਕੀ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਆ ਦੂਸਰੇ ਜਿਹੜੇ ਕੀ ਉਹਨਾਂ ਨੂੰ ਕਹਿੰਦੇ, ਗੰਡਾਸੇ ਸੀ ਉਹਨਾਂ ਦੇ ਕੋਲ।
ਹੋਰ?
ਹਾਂਜੀ, ਬਾਹਰੋਂ ਮੁੰਡੇ ਆਏ ਸੱਦੇ ਆ ਉਹਨਾਂ ਨੇ, ਚਾਲੀ ਪੰਜਾਹ ਬੰਦੇ ਬੰਦੇ ਸੱਦੇ ਆ ਉਹਨਾਂ ਨੇ। ਤੇ ਪਿੰਡ ਦੇ ਬੰਦੇ ਨਾ ਇਕੱਠੇ ਹੁੰਦੇ ਤਾਂ ਇਹਨਾਂ ਨੇ ਜਾਨੋਂ ਮਾਰ ਦੇਣਾ ਸੀ ਉਹਨਾਂ ਨੂੰ। ਪਿਸਤੌਲ ਵੀ ਸੀ ਉਹਨਾਂ ਦੇ ਕੋਲ, ਮਨਦੀਪ ਸਿੰਘ ਕੋਲ, ਹਰਨੇਕ ਕੋਲ ਤੇ ਅਹ, ਮੀਕੂ ਕੋਲ, ਹਾਂਜੀ, ਤਿੰਨ ਜਾਣਿਆਂ ਕੋਲ ਸੀ ਤੇ ਇਹਨਾਂ ਨੇ ਚਲਾਈਆਂ ਵੀ ਗੋਲੀਆਂ। ਨੁਕਸਾਨ ਵੀ ਬਹੁਤ ਕੀਤਾ ਉਹਨਾਂ ਨੇ।
ਜੀ ਸਰ, ਇੱਕ ਰਾਣੀ ਪਿੰਡ ਤੋਂ ਗੋਲੀਆਂ ਚੱਲਣ ਦਾ ਮੈਟਰ ਸਾਹਮਣੇ ਆਇਆ ਸੀ, ਕੀ- ਕੀ ਪੂਰਾ ਮਾਮਲਾ ਸੀ ਤੇ ਕੀ ਹੁਣ ਕਾਰਵਾਈ ਕੀਤੀ ਹੈ ਆਪਾਂ?
ਉਹ ਰਾਣੀ ਪਿੰਡ ਜਿਹੜਾ ਰਾਤ ਦਾ ਝਗੜਾ ਹੋਇਆ, ਉਹਦੇ ਵਿੱਚ ਦੋਨਾਂ ਪਾਰਟੀਆਂ ਇਸ ਇਹਨਾਂ ਨੇ ਗਵਾਹੀ ਸੀ ਇਸ ਮੁੰਡੇ ਦੀ ਜਿਹਨੂੰ ਸੱਟਾਂ ਲੱਗੀਆਂ, ਜਿਹਦੇ ਘਰ ਜਾ ਕੇ ਹਮਲਾ ਕੀਤਾ ਗਿਆ। ਇਸ ਬੰਦੇ ਦੇ ਖਿਲਾਫ ਉਹ ਤਿੰਨ ਸੌ ਦੋ ਦਾ ਗਵਾਹ ਸੀ। ਇਸ ਕਰਕੇ ਇਹਨੇ ਉਹਨੂੰ ਗਵਾਹੀ ਤੋਂ ਮੁਕਰਾਉਣ ਲਈ ਉੱਤੇ ਪ੍ਰੈਸ਼ਰ ਪਾਉਂਦਾ ਸੀ ਤੇ ਫਿਰ ਹੁਣ ਇਹਨੇ ਜਾ ਕੇ ਉੱਤੇ ਹਮਲਾ ਕਰਤਾ। ਉਹਦੇ ਘਰ ਜਾ ਕੇ ਉੱਤੇ ਹਮਲਾ ਕਰਕੇ ਉਹਦੇ ਭੰਨ ਤੋੜ ਕੀਤੀ, ਉਹਨਾਂ ਨੂੰ ਸੱਟਾਂ ਵੀ ਮਾਰੀਆਂ, ਠੀਕ ਹੈ ਨਾ? ਤੇ ਉਹਦੇ ਸੰਬੰਧ ਜਿਹੜਾ ਮੈਡੀਕਲ ਜਿਹੜਾ ਆਏਗਾ, ਉਹਦੇ ਰਿਪੋਰਟ ਦੇ ਮੁਤਾਬਕ ਜਿਹੜੇ ਐਫ ਆਰ ਜਿਹੜੀ ਦਰਜ ਕੀਤੀ ਜਾਵੇਗੀ।
ਕੁਛ ਰਾਤੀ ਜਾਂਚ ਪਤਾ ਲੱਗਾ ਕਿੰਨੇ ਫਾਇਰ ਹੋਏ ਆ?
ਨਹੀਂ, ਫਾਇਰ ਬਾਰੇ ਹਜੇ ਕੋਈ ਇੱਥੇ ਸਾਨੂੰ ਐਵੀਡੈਂਸ ਕੋਈ ਨਹੀਂ ਮਿਲੀ ਹੈਗੀ, ਲੇਕਿਨ ਉਹਨਾਂ ਦੇ ਕਹਿਣ ਤੇ ਹੀ ਆ। ਬਾਕੀ ਜੇ ਕੋਈ ਇਹੋ ਜਿਹੀ ਗੱਲ ਆਈ ਤਾਂ ਉਹ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।